ਮੈਂ ਨਰਿੰਦਰ ਸਿੰਘ ਤੁੰਗ, ਕਾਉਂਸਲਰ ਔਰ ਇਸ ਦਰਗਾਹ ਦਾ ਚੇਅਰਮੈਨ ਹੋਣ ਦੇ ਨਾਤੇ ਅੱਜ ਇਸ ਦਰਗਾਹ ਦੀ ਪ੍ਰਬੰਧਕ ਕਮੇਟੀ ਜਿਹੜੀ ਆ, ਉਸ ਦਾ ਗਠਨ ਕੀਤਾ ਗਿਆ ਨਵੇਂ ਸਿਰੇ ਤੋਂ, ਕਿਉਂਕਿ ਪੁਰਾਣੀ ਜਿਹੜੀ ਕਮੇਟੀ ਸੀਗੀ, ਉਸ ਦੇ ਵਿੱਚ ਕਾਫੀ ਮੈਂਬਰ ਜਿਹੜੇ ਆ ਅਕਾਲ ਚਲਾਣਾ ਕਰ ਗਏ, ਕੁਝ ਬਜ਼ੁਰਗ ਹੋ ਗਏ ਔਰ ਕਈ ਸਮੇਂ ਦੀ ਘਾਟ ਕਰਕੇ ਉਹ ਇਸ ਦਰਗਾਹ ਵੱਲ ਧਿਆਨ ਉਹਨਾਂ ਦਾ ਘੱਟ ਰਿਹਾ। ਸੋ ਸਮੇਂ ਦੀ ਲੋੜ ਸੀ ਔਰ ਇੱਥੋਂ ਦੇ ਨੌਜਵਾਨ ਦੋਸਤ ਜਿਹੜੇ ਆ, ਜਿਹੜੇ ਸੇਵਾਦਾਰ ਨੇ, ਉਹਨਾਂ ਦੇ ਮਨ 'ਚ ਸੀਗਾ ਕਿ ਕੋਈ ਨਵੀਂ ਕਮੇਟੀ ਆਵੇ ਔਰ ਸਾਨੂੰ ਵੀ ਨਾਲ ਲੈ ਕੇ ਚੱਲੇ। ਅਸੀਂ ਉਹਨਾਂ ਨੌਜਵਾਨਾਂ ਨੂੰ ਵੀ ਯਕੀਨ ਦਿਵਾਉਂਦੇ ਆ, ਜਿੰਨੇ ਵੀ ਸੇਵਾਦਾਰ ਨੇ ਉਹਨਾਂ ਨੂੰ ਯਕੀਨ ਦਿਵਾਉਂਦੇ ਆ ਕਿ ਸਰਦਾਰ ਗੁਲਜ਼ਾਰ ਸਿੰਘ ਬਿੱਟੂ ਜਿਹੜੇ ਇਸ ਕਮੇਟੀ ਦੀ ਪ੍ਰਧਾਨਗੀ ਕਰਨਗੇ। ਅਸੀਂ ਇਸ ਕਰਕੇ ਸਮਾਂ ਪ੍ਰਧਾਨਗੀ ਦਾ 2 ਸਾਲ ਲਈ ਰੱਖਿਆ ਕਿ ਜਿੰਨਾ ਵੀ ਬੰਦੇ ਨੂੰ ਇਹ ਕੋਸ਼ਿਸ਼ ਕਰਨ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਹੈ ਅਸੀਂ ਤਗੜਿਆਂ ਹੋ ਕੇ ਕੰਮ ਕਰੀਏ ਔਰ ਸਾਡਾ ਜਿਹੜਾ ਟੈਨਿਓਰ ਹੈ ਉਹ ਐਨ ਵਧੀਆ ਹੋਵੇ, ਫਿਰ ਅੱਗੇ ਵੀ ਉਹ ਰਾਜ ਕਰਨਗੇ। ਹਾਂਜੀ, ਸੋ ਇਹ ਰਾਜ ਨਹੀਂ, ਇਹ ਸੇਵਾ ਹੈ। ਸੋ ਨਰਿੰਦਰ ਕੁਮਾਰ ਟੀਨੂ ਜੀ ਵਾਈਸ ਚੇਅਰਮੈਨ ਮੇਰੇ ਨਾਲ ਲਾਏ ਗਏ ਨੇ ਔਰ ਸੀਨੀਅਰ ਵਾਈਸ ਪ੍ਰਧਾਨ ਜਿਹੜੇ ਆਪਣੇ ਧਰਮਪਾਲ ਜੀ ਔਰ ਸਾਰੀ ਟੀਮ, ਠੇਕੇਦਾਰ ਕੁਲਵੰਤ ਸਿੰਘ ਜੀ, ਰਾਮ ਸ਼ੇਰਗਿੱਲ ਜੀ, ਇਹ ਸਾਰੀ ਆਪ ਡਾਕਟਰ ਰਤਨ ਜੀ, ਅਸ਼ਵਨੀ ਮਹਾਜਨ ਜੀ, ਜਿੰਨੇ ਵੀ ਸਾਥੀ ਆ, ਡਾਕਟਰ ਆਪਣੇ ਜੋਗਿੰਦਰਪਾਲ ਜੀ ਜਿਹੜੇ ਸਾਡੇ ਬਾਬਾ ਜੀ ਸੇਵਾ ਕਰਦੇ ਨੇ, ਸੋਨੂ ਜੀ, ਸਾਰੇ ਅਸੀਂ ਸਾਥੀ ਇੱਕ ਨੌਜਵਾਨਾਂ ਦਾ ਤੇ ਉਹਨਾਂ ਤੋਂ ਸੀਨੀਅਰਸ ਦਾ ਇੱਕ ਤਾਲਮੇਲ ਅਸੀਂ ਬਿਠਾਉਣ ਜਾ ਰਹੇ ਹਾਂ ਕਿ ਅਸੀਂ ਰਲ ਮਿਲ ਕੇ ਤਗੜਿਆਂ ਹੋ ਕੇ ਇਸ ਦਰਗਾਹ ਦੀ ਜਿਹੜੀ ਆ ਸੇਵਾ ਕਰੀਏ, ਤਾਂ ਕਿ ਇਲਾਕੇ ਦੇ ਵਿੱਚ ਪਹਿਲਾਂ ਵੀ ਬੜੀ ਚੜ੍ਹਦੀ ਕਲਾ ਵਾ ਬਾਬਾ ਮੀਰ ਸ਼ਾਹ ਦੇ ਦਰਬਾਰ ਦੀ। ਸਾਰੇ ਸ਼ਹਿਰ ਦੇ ਵਿੱਚ, ਦੂਰ ਦੂਰ ਦੇ ਵਿੱਚ ਇੱਥੇ ਲੋਕ ਆਉਂਦੇ ਨੇ, ਆਪਣੀਆਂ ਮੰਨਤਾਂ ਮੰਗਦੇ ਆ ਔਰ ਇੱਥੋਂ ਜਿਹੜੀਆਂ ਮੰਨਤਾਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਨੇ। ਲੋਕ ਬੜੀ ਸੇਵਾ ਕਰਕੇ ਜਾਂਦੇ ਨੇ। ਉਹ ਠੀਕ ਆ ਮੇਰੇ ਛੋਟੇ ਵੀਰ ਨੇ ਕਿ ਕੋਈ ਹਿਸਾਬ ਹੀ ਨਹੀਂ ਪਹਿਲਾਂ ਦਿੱਤਾ ਗਿਆ, ਅਸੀਂ ਉਹ ਹਿਸਾਬ ਵੀ ਲਾਵਾਂਗੇ। ਉਹ ਜਿਹੜਾ ਕੋਈ ਪੈਸਾ ਰਹਿੰਦਾ ਉਹਨਾਂ ਵੱਲ, ਉਹ ਪੈਸਾ ਲੈ ਕੇ ਇਸ ਦਰਗਾਹ ਦੇ ਉੱਤੇ ਲਾਵਾਂਗੇ। ਔਰ ਸਮੁੱਚੇ ਇਸ ਦਰਗਾਹ ਦੇ ਜਿਹੜੇ ਕੰਮ ਹੋਣ ਵਾਲੇ ਆ ਬੜੇ, ਜਿੱਦਾਂ ਦੱਸਿਆ ਗਿਆ ਲੋਕਾਂ ਨੂੰ, ਇਹ ਪਤਾ ਨਹੀਂ, ਇਹ ਵਿਸ਼ਵਾਸ ਹੀ ਨਹੀਂ ਹੈ ਵੀ ਇਹ ਜਿਹੜੀ ਨਵੀਂ ਕਮੇਟੀ ਹੈ ਕੋਈ ਕੰਮ ਵੀ ਕਰੂਗੀ। ਵਿਸ਼ਵਾਸ ਦਿਵਾਉਂਦੇ ਆ ਵੀ ਤਗੜਿਆਂ ਹੋ ਕੇ ਕੰਮ ਵੀ ਕਰਾਂਗੇ। ਗਰੀਬਾਂ ਦੇ ਜਿਹੜੇ ਕੰਮ ਹੋਣ ਵਾਲੇ ਆ, ਕੋਈ ਉਹਨਾਂ ਦੀ ਮਦਦ ਕਰਨ ਵਾਲੀ ਆ, ਇਸ ਦਰਗਾਹ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਵੇਗੀ। ਕਿਸੇ ਲੋੜਵੰਦ ਨੂੰ ਕੋਈ ਹੋਰ ਵੀ ਕਈ ਤਰ੍ਹਾਂ ਦੀਆਂ ਲੋੜਾਂ ਨੇ, ਉਹ ਵੀ ਪੂਰੀਆਂ ਕੀਤੀਆਂ ਜਾਣਗੀਆਂ ਹੈਗੇ। ਇਹ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹ ਸੇਵਾਦਾਰ ਬਣ ਕੇ ਸੇਵਾ ਕਰੇਗੀ ਔਰ ਇਸ ਇਲਾਕੇ ਦੇ ਵਿੱਚ ਬਾਬਾ ਮੀਰ ਸ਼ਾਹ ਦੀ ਜਿਹੜੀ ਸ਼ਾਨ ਆ, ਉਸ ਨੂੰ ਹੋਰ ਵੀ ਦੂਣਿਆਂ ਚੌਣਿਆਂ ਅੱਗੇ ਵਧਾ ਕੇ ਤੇ ਇਸ ਇਲਾਕੇ ਦੇ ਵਿੱਚ ਬਾਬਾ ਜੀ ਦੀ ਹੋਰ ਵੀ ਜਿਹੜੀ ਉਹ ਜੈ ਜੈਕਾਰ ਹੋਵੇਗੀ। ਸੋ ਮੈਂ ਪ੍ਰਧਾਨ ਜੀ ਨੂੰ ਤੇ ਵਾਈਸ ਚੇਅਰਮੈਨ ਸਾਹਿਬ ਨੂੰ, ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਕੇ ਦੱਸਣ ਕਿ ਕਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਦਰਗਾਹ ਦੀ ਜਿਹੜੀ ਆ ਹੋਰ ਵੀ ਜਿਹੜੀ ਆ ਰੌਣਕ ਅਸੀਂ ਵਧਾਵਾਂਗੇ। ਧੰਨਵਾਦ। ਜੈ ਬਾਬਾ ਮੀਰ।
ਹਾਂਜੀ ਜੀ, ਨਾਮ ਬੋਲ ਕੇ ਆਪਣਾ।
ਮੈਂ ਗੁਲਜ਼ਾਰ ਸਿੰਘ ਬਿੱਟੂ, ਕੌਂਸਲਰ ਵਾਰਡ ਨੰਬਰ 13 ਤੋਂ। ਅੱਜ ਬਾਬਾ ਮੀਰ ਸ਼ਾਹ ਦਾ ਨਵੀਂ ਕਮੇਟੀ ਦਾ ਗਠਨ ਹੋਇਆ, ਜਿਸ 'ਚ ਸਾਡੇ ਚੇਅਰਮੈਨ ਨਰਿੰਦਰ ਸਿੰਘ ਤੋਂਗ, ਜਿਨ੍ਹਾਂ ਨੇ ਦਾਸ ਨੂੰ ਮੁੱਖ ਸੇਵਾਦਾਰ ਲਾਇਆ ਇੱਥੇ। ਤੇ ਮੈਂ ਅੱਜ ਸਾਰੀ ਸੰਗਤ ਨੂੰ ਔਰ ਕਮੇਟੀ ਜਿਹੜੀ 11 ਮੈਂਬਰੀ ਜਾਂ 21 ਮੈਂਬਰੀ ਸਾਡੀ ਬਣੀ ਆ, ਇਹਨਾਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਵੀ ਬਾਬਾ ਮੀਰ ਸ਼ਾਹ ਦੇ ਜਿੰਨੇ ਵੀ ਕੰਮ ਰਹਿੰਦੇ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਔਰ ਹਮੇਸ਼ਾ ਹੀ ਅਸੀਂ ਛੋਟੇ ਛੋਟੇ ਹੁੰਦਿਆਂ ਵੀ ਇੱਥੇ ਬਾਬਾ ਜੀ ਦੇ ਚਰਨਾਂ 'ਚ ਖੇਡਦੇ ਰਹੇ ਹਾਂ। ਤੇ ਮੈਂ ਸੰਗਤ ਨੂੰ ਵੀ ਵਿਸ਼ਵਾਸ ਦਿਵਾਉਣਾ ਵੀ ਬਾਬਾ ਮੀਰ ਸ਼ਾਹ ਦੇ ਨਾਲ ਇਹ ਜਿੰਨੀ ਕਮੇਟੀ ਬਣੀ ਆ, ਰਾਤ ਦਿਨ ਇੱਕ ਕਰਕੇ ਜਿੰਨੇ ਬਾਬਾ ਮੀਰ ਸ਼ਾਹ ਦੇ ਕੰਮ ਆ ਔਰ ਲੰਗਰ ਜੋ ਚੱਲਦੇ ਆ, ਉਹਨਾਂ ਨੂੰ ਹੋਰ ਅੱਗੇ ਤੋਂ ਵਧਾਇਆ ਜਾਊਗਾ। ਮਤਲਬ ਕੋਈ ਕੰਮ ਜਿਹੜਾ ਰਹੇਗਾ ਨਹੀਂ। ਔਰ ਕਮੇਟੀ ਬਣਾਉਣਾ ਬਹੁਤ ਜ਼ਰੂਰੀ ਸੀ, ਇਸ ਕਰਕੇ ਕਮੇਟੀ ਨਵੀਂ ਬਣਾਈ ਆ ਔਰ ਕਮੇਟੀ ਰਾਤ ਦਿਨ ਕੰਮ ਕਰੇਗੀ। ਔਰ ਕਦੀ ਵੀ ਕਿਸੇ ਨੂੰ ਇਹ ਨਹੀਂ ਹੋਊਗਾ ਵੀ ਇਹ ਕਮੇਟੀ ਨੇ ਆਹ ਨਹੀਂ ਕੀਤਾ ਤੇ ਉਹ ਨਹੀਂ ਕੀਤਾ। ਜੋ ਪਿਛਲੇ ਕਮੇਟੀ ਜੋ ਪ੍ਰਧਾਨ ਆ, ਉਹਨਾਂ ਕੋਲ ਪੁਰਾਣੇ ਹਿਸਾਬ ਪੁੱਛੇ ਜਾਣਗੇ ਔਰ ਜੋ ਉਹਨਾਂ ਕੋਲ ਹਿਸਾਬ ਬਕਾਇਆ ਹੋਊਗਾ, ਉਹ ਬਾਬੇ ਮੀਰ ਸ਼ਾਹ ਦੇ ਚਰਨਾਂ ਦੇ ਵਿੱਚ ਲਿਆ ਕੇ ਸਰ, ਇਹਦਾ ਖਾਤਾ ਖੋਲ੍ਹਿਆ ਜਾਏਗਾ। ਜੇ ਖਾਤੇ ਖੁੱਲ੍ਹੇ ਆ ਤਾਂ ਉਹਨਾਂ 'ਚ ਜਮ੍ਹਾਂ ਕਰਾਇਆ ਜਾਊਗਾ, ਉਹਦੇ 'ਚੋਂ ਹੀ ਕਢਾ ਕੇ ਇਸ ਦਰਗਾਹ ਦੇ ਉੱਤੇ ਹਮੇਸ਼ਾ ਪੈਸੇ ਲੱਗਣਗੇ। ਔਰ ਕਦੀ ਵੀ ਇਹਨਾਂ 'ਚੋਂ ਕੋਈ ਵੀ, ਜਿੰਨੀ ਕਮੇਟੀ ਬਣੀ ਹੈ, ਸਮੁੱਚੀ ਕਮੇਟੀ ਦਾ ਇੱਕੋ ਹੀ ਟੀਚਾ ਆ ਵੀ ਅਸੀਂ ਇਸ ਬਾਬਾ ਮੀਰ ਸ਼ਾਹ ਦੀ ਦਰਗਾਹ ਨੂੰ ਬਹੁਤ ਸੁੰਦਰ ਬਣਾ ਕੇ ਤੇ ਇਹਦੀ ਸੇਵਾ ਕਰਾਂਗੇ। ਧੰਨਵਾਦ।
ਮੈਂ ਨਰਿੰਦਰ ਕੁਮਾਰ ਟੀਨੂ, ਮੁੱਖ ਸੇਵਾਦਾਰ ਹਾਂ ਬਾਬਾ ਮੀਰ ਸ਼ਾਹ ਦਰਗਾਹ ਕਮੇਟੀ ਤੋਂ। ਤੇ ਅੱਜ ਦਰਗਾਹ ਵਿੱਚ ਅੱਜ ਪੁਰਾਣੀ ਕਮੇਟੀ ਜਗ੍ਹਾ ਜਿਹੜੀ ਸੀ, ਕੁਝ ਕਮੀਆਂ ਜਿਹੜੀਆਂ, ਕੁਝ ਅਨਿਯਮਿਤਤਾਵਾਂ ਸੀ, ਜਿਸ ਦੇ ਕਾਰਨ ਨਵੀਂ ਕਮੇਟੀ ਦਾ ਗਠਨ ਕਰਨਾ ਪਿਆ। ਸੋ ਅੱਜ ਕਮੇਟੀ ਦੇ ਸਾਡੇ ਬੜੇ ਹੀ ਸਾਡੇ ਸੁਲਝੇ ਤੇ ਕਾਬਲ ਨੇਤਾ ਸਾਡੇ ਚੇਅਰਮੈਨ ਨਰਿੰਦਰ ਸਿੰਘ ਤੁੰਗ ਜੀ ਦੀ ਰਹਿਨੁਮਾਈ ਥੱਲੇ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਗੁਲਜ਼ਾਰ ਸਿੰਘ ਬਿੱਟੂ, ਜਿਹੜੇ ਸਾਡੇ ਨਗਰ ਨਿਗਮ ਦੇ ਵਿੱਚ ਪਾਰਸ਼ਦ ਵੀ ਹਨ, ਨਰਿੰਦਰ ਸਿੰਘ ਤੁੰਗ ਜੀ ਵੀ ਪਾਰਸ਼ਦ ਹਨ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਹੈ ਤੇ ਜਿਹੜੇ ਧਰਮਪਾਲ ਜੀ ਹੈ, ਇਹਨਾਂ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਇਆ ਗਿਆ ਹੈ। ਅਤੇ ਹੋਰ ਵੀ, ਚਲੋ ਮੈਂ ਤਾਂ ਸੇਵਾਦਾਰ ਹਾਂ ਜੀ ਤੁਹਾਡਾ, ਤੇ ਅੱਗੇ ਵੀ ਸੇਵਾ ਕਰਦਾ ਸੀ ਤੇ ਅਗਾਂਹ ਵੀ ਸੇਵਾ ਕਰਦੇ ਰਵਾਂਗੇ, ਬਗੈਰ ਕਿਸੇ ਲੋਭ ਤੋਂ, ਬਗੈਰ ਕਿਸੇ ਅਹੁਦੇ ਤੋਂ। ਤੇ ਅੱਜ ਵੀ ਇਹਨਾਂ ਨੇ ਫਿਰ ਵੀ ਕੋਸ਼ਿਸ਼ ਕਰਕੇ ਮੈਨੂੰ ਵਾਈਸ ਚੇਅਰਮੈਨ ਬਣਾਇਆ। ਮੈਂ ਇਸ ਕਮੇਟੀ ਦਾ ਧੰਨਵਾਦ ਕਰਦਾ ਤੇ ਬੇਨਤੀ ਉਹ ਕਰਦਾ ਕਿ ਜਿਹੜੀ ਪੁਰਾਣੀ ਕਮੇਟੀ ਹੈ, ਜੋ ਵੀ ਬਿੱਟੂ ਜੀ ਨੇ ਜਿਸ ਤਰ੍ਹਾਂ ਦੱਸਿਆ ਕਿ ਜੋ ਵੀ ਇਹਨਾਂ ਕੋਲ ਅਕਾਊਂਟਸ ਦੇ ਵਿੱਚ ਜੋ ਵੀ ਬੈਲੈਂਸ ਰਹਿੰਦਾ ਹੈ ਜਾਂ ਪਿਛਲਾ ਖਰਚਾ ਜੋ ਵੀ ਹੈ, ਉਹ ਸਾਰਾ ਜਿੰਨੇ ਸਾਡੇ ਕਮੇਟੀ ਮੈਂਬਰ ਬਣੇ ਆ, 25 ਬਣੇ ਜਾਂ 26 ਮੈਂਬਰ ਬਣੇ ਆ, ਉਹਨਾਂ ਦਾ WhatsApp group ਅਸੀਂ ਬਣਾ ਦਿੱਤਾ। WhatsApp group ਦੇ ਉੱਤੇ ਇੱਕ ਇੱਕ ਬੰਦੇ ਦੇ ਉੱਤੇ ਜਿਹੜਾ ਸਾਡਾ ਮੈਂਬਰ ਹੈ, ਉਹਦੇ WhatsApp ਦੇ ਉੱਪਰ ਦੇ ਜੋ ਵੀ ਖਰਚਾ ਹੈ ਸਾਡਾ ਇੱਥੇ ਹੋਏਗਾ ਤੇ ਜੋ ਵੀ ਸਾਡਾ ਬੈਲੈਂਸ ਹੈ ਉੱਥੇ ਬੈਂਕ ਵਿੱਚ ਦਰਗਾਹ ਕਮੇਟੀ ਦਾ, ਉਸ ਨੂੰ ਜਗ ਜ਼ਾਹਰ ਕੀਤਾ ਜਾਏਗਾ ਤੇ ਟਰਾਂਸਪੇਰੈਂਟ ਤੌਰ ਤੇ ਇੱਥੇ ਜੋ ਵੀ ਖਰਚਾ ਹੋਵੇਗਾ।